ਸਾਬ ਦੇਖੋ ਕੀ ਕਹਿਣਾ ਚਾਹੁੰਦੇ ਆ ਅੱਜ ਅਸੀਂ ਪਹੁੰਚੇ ਹਾਂ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਬਿਲਕੁਲ ਬਿਲਕੁਲ ਅਸੀਂ ਔਰ ਸਾਡੀ ਸਮੂਹ ਪਾਰਟੀ ਜਿਹੜੀ ਆ ਇੰਡੀਆ ਨੈਸ਼ਨਲ ਕਾਂਗਰਸ ਅਸੀਂ ਆਪਣੇ ਇਸ ਜਿਹੜੇ ਨੌਜਵਾਨ ਬੈਠੇ ਨੇ 7 ਮਹੀਨਿਆਂ ਤੋਂ ਆਈ ਬਲੀਵ ਬੈਠੇ ਨੇ ਇਸ ਗੰਬੀਰਪੁਰ ਅਨੰਦਪੁਰ ਸਾਹਿਬ ਧਰਨੇ ਤੇ ਡਿਮਾਂਡ ਇਹਨਾਂ ਦੀ ਡਿਮਾਂਡਸ ਬਹੁਤ ਲੈਜਿਟਿਮੇਟ ਨੇ ਇਹ 2 ਸਾਲ ਪਹਿਲਾਂ 1158 ਅਸਿਸਟੈਂਟ ਪ੍ਰੋਫੈਸਰਸ ਦੀ ਭਰਤੀ ਦੀ ਪ੍ਰਕਿਰਿਆ ਮੁਕਲਮਲ ਹੋ ਗਈ ਸੀਗੀ ਔਰ ਤੁਹਾਨੂੰ ਪਤਾ ਕਿ ਹਰ ਗੱਲ ਕੇ ਜਿ ਰਿਲੀਟੀਗੇਸ਼ਨ ਚ ਪਹੁੰਚ ਜਾਂਦੀ ਹੈ ਤੇ ਉਹ ਮਾਮਲਾ ਅਲਟੀਮੇਟਲੀ ਕੁਝ ਬੱਚੇ ਜੁਆਇਨ ਕਰਕੇ 1158 ਚੋਂ 122 ਐ ਜੁਆਇਨ ਕਰਕੇ ਬਾਕੀ ਦੇ ਵਿਚਾਰੇ ਲਟਕ ਗਏ ਹਵਾ ਦੇ ਵਿੱਚ ਤੇ ਹੁਣ ਪੰਜਾਬ ਗਵਰਨਮੈਂਟ ਨੇ ਪਿਛਲੇ ਕਾਫੀ ਅਰਸੇ ਤੋਂ ਹਾਈ ਕੋਰਟ ਦੇ ਵਿੱਚ ਅ ਮਤਲਬ ਇਹਨਾਂ ਨੂੰ ਉਲਝਾ ਰੱਖਿਆ ਸਮਝ ਲਓ ਗਵਰਨਮੈਂਟ ਅਗਰ ਚਾਵੇ ਦੇਕਨ ਵਿਧਰੋ ਦੀ 올ਡ ਨੋਟ ਨੋਟੀਫਿਕੇਸ਼ਨ ਇਸ਼ੂ ਅ ਫਰੈਸ਼ ਨੋਟੀਫਿਕੇਸ਼ਨ ਇਹਨਾਂ ਹੀ ਕੈਂਡੀਡੇਟਸ ਨੂੰ ਦੁਬਾਰਾ ਮੌਕਾ ਦੇ ਕੇ ਅਗਰ ਗਵਰਨਮੈਂਟ ਚਾਵੇ ਸਾਰੇ ਮਸਲੇ ਹੱਲ ਕੀਤੇ ਜਾ ਸਕਦੇ ਲੇਕਿਨ ਅਫਸੋਸ ਕੇ ਦੁੱਖ ਕੇ ਚੀ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਦੇ ਘਰ ਬੈਠੇ ਉਹਨੂੰ ਇੰਨੀ ਦੇਰ ਹੋ ਗਈ ਇੱਕ ਲੜਕੀ ਇੱਥੇ ਉਹਦੀ ਮੌਤ ਹੋ ਚੁੱਕੀ ਹੈ ਅੱਜ ਇੱਕ ਲੜਕੀ ਉਹ ਉੱਪਰ ਟੈਂਕੀ ਤੁਸੀਂ ਦੇਖ ਰਹੇ ਹੋ ਬਹੁਤ ਦੂਰ ਹੈਗੀ ਆ ਉੱਪਰ ਹਾਈਟ ਤੇ ਜਸਵਿੰਦਰ ਕੌਰ ਇਹਨਾਂ ਦੀ ਔਰ ਉਹ ਆਪ ਖੁਦ ਅੰਗੀ ਨੇ ਉਹਦੇ ਹਸਬੰਡ ਇੱਥੇ ਮੇਰੇ ਕੋਲ ਬੈਠੇ ਨੇ ਉਹ ਪਿਛਲੇ 7 ਦਿਨ ਤੋਂ ਅਨਸ਼ਨ ਤੇ ਆ ਕੁਝ ਨਹੀਂ ਖਾ ਰਹੀ ਸਵਾਏ ਪਾਣੀ ਤੋਂ ਉਹਦੀ ਸਿਹਤ ਖਰਾਬ ਹੋ ਚੁੱਕੀ ਤੋਂ ਮੈਂ ਭਗਵੰਤ ਸਿੰਘ ਮਾਨ ਨੂੰ ਚੀਫ ਮਿਨਿਸਟਰ ਨੂੰ ਹਰਜੋਤ ਬੈਂਚ ਨੂੰ ਇਹ ਮੈਂ ਰਿਕੁਐਸਟ ਕਰਨ ਵਾਸਤੇ ਆਇਆ ਹਾਂ ਕਿ ਇਹਨਾਂ ਤੇ ਤਰਸ ਕਰੋ ਜਿਹੜਾ ਤੁਹਾਡੇ ਚੀਫ ਮਿਨਿਸਟਰ ਆਫਿਸ ਵਿੱਚ ਪਹਿਲੀ ਮਾਰਚ ਨੂੰ ਮੀਟਿੰਗ ਹੋਈ ਸੀਗੀ ਅੱਜ 23 ਦਿਨ ਹੋ ਗਏ ਨੇ ਤੁਸੀਂ ਇਹ ਵਾਅਦਾ ਕਰ ਰਹੇ ਹੋ ਰਿਪੀਟਿਡਲੀ ਕਿ ਅਸੀਂ ਤੁਹਾਡਾ ਕੋਈ ਨਾ ਕੋਈ ਸੋਲੂਸ਼ਨ ਕੱਢਾਂਗੇ ਤੁਹਾਡੀ ਅਸੀਂ ਇਹਨਾਂ ਔਰ ਇਹਨਾਂ ਦੇ ਵਰਕ ਪੇ ਆਰਡਰਸ ਬਣੇ ਹੋਏ ਸੀਗੇ ਜਦੋਂ ਅੱਜ ਤੋਂ 2 ਸਾਲ ਪਹਿਲਾਂ ਜਦੋਂ ਇਹ ਮਸਲਾ ਸਾਰਾ ਆਇਆ ਵਾ ਔਰ ਹਾਈ ਕੋਰਟ 'ਤੇ ਜਾ ਕੇ ਗਵਰਨਮੈਂਟ ਅਗਰ ਕੈਟੈਗੋਰਿਕਲੀ ਕਹਿ ਦਵੇ ਕਿ ਅਸੀਂ ਇਹਨਾਂ ਨੂੰ ਇਹ ਭਰਤੀ ਪ੍ਰਕਿਰਿਆ ਕੰਪਲੀਟ ਹੋ ਚੁੱਕੀ ਆ ਛੋਟੇ ਮੋਟੇ ਐਨੋਮਲੀਜ਼ ਅਸੀਂ ਰਿਮੂਵ ਕਰਕੇ ਅਸੀਂ ਇਹਨਾਂ ਨੂੰ ਅਸੀਂ ਇਹਨਾਂ ਨੂੰ ਇਮਪਲੋਏ ਕਰਾਂਗੇ ਹਾਈ ਕੋਰਟ ਕਿੱਦਾਂ ਕਹੂਗਾ ਕਿ ਤੁਸੀਂ ਇਮਪਲੋਏ ਨਾ ਕਰੋ ਇਸ ਕਰਕੇ ਇਹਨਾਂ ਨਾਲ ਮੈਂ ਸਮਝਦਾ ਬਹੁਤ ਇੱਕ ਅਨਿਆਏ ਹੋ ਰਿਹਾ ਵਾ ਇੱਕ ਪਾਸੇ ਗਵਰਨਮੈਂਟ ਕਹਿ ਰਹੀ ਕਿ ਅਸੀਂ ਕਦੀ 32000 ਕਹਿੰਦੇ ਨੇ ਕਦੀ 35000 ਕਹਿੰਦੇ ਨੇ ਕਦੀ 42000 ਕਹਿੰਦੇ ਨੇ ਕਿ ਅਸੀਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਨੌਕਰੀ ਦਿੱਤੀ ਆ ਸਰਕਾਰੀ ਤੇ ਆ ਤਾਂ ਤੁਹਾਡੇ ਸਾਹਮਣੇ ਬੈਠੇ ਕੁੜੀਆਂ ਬੱਚੇ ਆਪਣੇ ਪੰਜਾਬ ਦੇ ਇਸ ਕਰਕੇ ਸਾਡੀ ਆਪੋਜੀਸ਼ਨ ਦੀ ਕੰਪਲੀਟ ਸਾਰੀ ਆਪੋਜੀਸ਼ਨ ਦੀ ਡਿਮਾਂਡ ਆ ਕਿ ਇਹਨਾਂ ਨੂੰ 1158 ਦੀ ਜਿਹੜੀ ਭਰਤੀ ਪਿਛਲੇ 2 ਸਾਲ ਦੀ ਪ੍ਰਕਿਰਿਆ ਲਟਕ ਰਹੀ ਹੈ ਅਸਿਸਟੈਂਟ ਪ੍ਰੋਫੈਸਰਸ ਦੀ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਆਂ ਦਿੱਤਾ ਜਾਵੇ ਇਹਨਾਂ ਨੂੰ ਇਹਨਾਂ ਨੂੰ ਸਰਕਾਰੀ ਨੌਕਰੀ ਪੱਕੇ ਤੌਰ ਤੇ ਜੋ ਤੁਸੀਂ ਪ੍ਰੋਮਿਸ ਕੀਤਾ ਸੀ ਔਰ ਇਹਨਾਂ ਦੇ ਤਨਖਾਹਾਂ ਰਿਲੀਜ਼ ਕੀਤੇ ਜਾਣ ਅੱਜ ਮੈਂ ਜਿਹੜੇ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਆ ਚੀਫ ਮਨਿਸਟਰ ਦੇ ਕੁਮਾਰ ਅਮਿਤ ਉਹਨਾਂ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਵੀ ਇਹੀ ਵਾਅਦਾ ਕੀਤਾ ਕਿ ਅਸੀਂ ਵੀ ਆਰ ਇਨ ਦਾ ਪ੍ਰੋਸੈਸ ਅਸੀਂ ਫਾਈਨੈਂਸ ਡਿਪਾਰਟਮੈਂਟ ਨਾਲ ਗੱਲ ਕਰ ਰਹੇ ਆ ਤਾਂ ਵਿੱਚ ਦੀ ਕਹਿ ਰਹੀ ਇਦਾਂ ਕਹਿੰਦੇ ਕਿ ਚੋਣ ਜਾਬਤਾ ਲੱਗਿਆ ਇਹ ਚੋਣ ਜਾਬਤੇ ਦਾ ਮਸਲਾ ਨਹੀਂ ਹੈ ਇਹ ਤਾਂ ਪਿਛਲੇ 2 ਸਾਲ ਤੋਂ ਲਟਕ ਰਿਹਾ ਪਿਛਲੇ 7 ਮਹੀਨਿਆਂ ਦੇ ਦਰ ਧਰਨੇ ਦੇ ਬੈਠੇ ਆ ਚੋਣ ਜਾਬਤਾ ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਲੱਗਿਆ ਸੋ ਮੈਂ ਸਮਝਦਾ ਕਿ ਬਹਾਨੇ ਸਾਜ਼ੀ ਨਹੀਂ ਕਰਨੀ ਚਾਹੀਦੀ ਸਰਕਾਰ ਨੂੰ ਔਰ ਇਹਨਾਂ ਨੌਜਵਾਨਾਂ ਨੂੰ ਬੰਦਾ ਇਹਨਾਂ ਦਾ ਅਧਿਕਾਰ ਦਿੱਤਾ ਜਾਵੇ ਨਾਲੇ ਆਪਾਂ ਕਹਿੰਨੇ ਕਿ ਅਸੀਂ ਨੌਜਵਾਨਾਂ ਨੂੰ ਬਚਾਉਣਾ ਵਾ ਵਦੇਸ਼ਾਂ ਜਣਾ ਜਾਣ ਅਸੀਂ ਰਿਵਰਸ ਮਾਈਗ੍ਰੇਸ਼ਨ ਕਰਨੀ ਆ ਤੇ ਰਿਵਰਸ ਮਾਈਗ੍ਰੇਸ਼ਨ ਦਿੱਤਾ ਹੀ ਹੋਊਗੀ ਨਾ ਜੇ ਇਹਨਾਂ ਸਾਰੇ ਬੱਚਿਆਂ ਨੂੰ ਲੱਗੂਗਾ ਕਿ ਸਾਨੂੰ ਇੱਥੇ ਪੰਜਾਬ ਸਰਕਾਰ ਨੇ ਸਾਡਾ ਹੱਕ ਦਿੱਤਾ ਵਾ ਔਰ ਇੱਕ ਗੱਲ ਮੈਂ ਵੀ ਕਹਿਣਾ ਚਾਹਣਾ ਕਿ ਦੇਖੋ ਅ ਕੱਲ ਕੇਚਰੀਵਾਲ ਦੀ ਅਰੈਸਟ ਹੋਈ ਆ ਹੁਣ ਸਾਰੇ ਮੰਤਰੀ ਸੰਤਰੀ 91 92 ਵਿਧਾਇਕ ਇਕੱਠੇ ਗਏ ਨੇ ਦਿੱਲੀ ਨੱਠੇ ਔਰ ਉੱਥੇ ਉਹਦੇ ਵਾਸਤੇ ਕਿੰਨਾ ਚੀਖ ਚਿਹੜਾ ਕਰ ਰਹੇ ਨੇ ਜਦਕਿ ਸਾਡੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਧਰਨੇ ਲੱਗੇ ਹੋਏ ਨੇ ਕਿਸਾਨਾਂ ਦੇ ਧਰਨੇ ਨੇ EMPLOYEES ਦੇ ਧਰਨੇ ਨੇ ਜਿਹੜੇ ਜਿਹੜੇ ਲੋਕਾਂ ਨੂੰ ਫਸਲਾਂ ਦਾ ਮੁਆਵਜ਼ਾ ਪਿਛਲੇ ਸਾਲ ਸਾਲ ਡੇਡ ਡੇਡ ਸਾਲ ਦਾ ਨਹੀਂ ਮਿਲਿਆ ਉਹਨਾਂ ਦੇ ਧਰਨੇ ਨੇ ਔਰ ਉਹਨਾਂ ਧਰਨਿਆਂ ਨੂੰ ਆਪਾਂ ਮਜ਼ਾਕ ਕਰਦੇ ਕਿ ਧਰਨੇ ਇਕਾਦੇ ਲਈ ਲਾਉਂਦੇ ਜੀ ਲੋਕਾਂ ਨੂੰ ਪਰੇਸ਼ਾਨ ਇਹਦਾ ਵਿਚਾਰੇ ਬੈਠੇ ਵੀ ਸਾਈਡ ਤੇ ਨੇ ਇਸ ਲਈ ਹੁਣ ਤੁਹਾਨੂੰ ਇੱਕਦਮ ਕੇਜਰੀਵਾਲ ਦੀ ਅरेस्ट ਤੇ ਕਿੰਨਾ ਧਰਨਾ ਚੇਤੇ ਆਇਆ ਫਟ ਨੱਠੇ ਗਏ ਹੋ ਤੁਸੀਂ ਸੋ ਇਨਸਾਫ ਦਿਓ ਜਸਟਿਸ ਦਿਓ ਕੇਜਰੀਵਾਲ ਦੀ ਵੀ ਲੜਾਈ ਲੜ ਲਓ ਸਾਨੂੰ ਕੋਈ ਇਤਰਾਜ਼ ਨਹੀਂ ਹਾਲਾਂਕਿ ਉਹ ਗੰਭੀਰ ਇਲਜ਼ਾਮ ਨੇ ਔਰ ਉਹਨਾਂ ਤੇ ਬਹੁਤ ਵੱਡਾ ਸੁਪਰੀਮ ਕੋਰਟ ਤੱਕ ਉਹਨਾਂ ਦੀਆਂ ਬੀਲਸ ਡਿਨਾਈ ਹੋਈਆਂ ਨੇ ਸਾਲ-ਸਾਲ ਡੇਢ-ਡੇ ਸਾਲ ਦੇ ਉਹਨਾਂ ਦੇ ਜਿਹੜੇ ਕਲੀਕਸ ਨੇ ਉਹ ਜੇਲ੍ਹਾਂ ਦੇ ਵਿੱਚ ਨੇ ਸੋ ਇਸ ਕਰਕੇ ਇਹਨਾਂ ਨੌਜਵਾਨਾਂ ਨੂੰ 1150 ਅਸਿਸਟੈਂਟ ਪ੍ਰੋਫੈਸਰਸ ਦੀ ਜਿਹੜੀ ਪ੍ਰਕਿਰਿਆ ਪ੍ਰੋਸੈਸ ਹੈਗੀ ਰਿਕਰੂਟਮੈਂਟ ਦੀ ਉਹਨੂੰ ਕੰਪਲੀਟ ਕਰਕੇ ਤੇ ਇਹਨਾਂ ਦੀ ਤਨਖਾਹ ਰਿਲੀਜ਼ ਕੀਤੀਆਂ ਜਾਣ ਇਸ ਮਕਸਦ ਨਾਲ ਅੱਜ ਅਸੀਂ ਇੱਥੇ ਪਿੰਡ ਗੰਬੀਰਪੁਰ ਅਨੰਦਪੁਰ ਸਾਹਿਬ ਪਹੁੰਚ ਕੇ ਤੁਹਾਡੇ ذریعے মিডিਆ ਰਾਹੀਂ ਸਾਰੇ ਦੁਨੀਆਂ 'ਚ ਬੈਠੇ ਪੰਜਾਬੀਆਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਸੀ ਜਿਸ ਤਰ੍ਹਾਂ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਲਾ ਮਹੱਲਾ ਚੱਲ ਰਿਹਾ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੀ ਧਰਤੀ ਪਵਿੱਤਰ ਅੱਜ 23 ਮਾਰਚ ਸ਼ਹੀਦ ਭਗਤ ਸਿੰਘ ਹੋਣਾ ਦਾ ਤੇ ਰਾਜਗੁਰੂ ਹੋਣਾ ਦਾ ਸੁਖਦੇਵ ਜੀ ਦਾ ਵੀ ਤੁਸੀਂ ਦਿਹਾੜਾ ਕਹਿ ਰਹੇ ਹੋ ਐਂਡ ਦਿਸ ਗਵਰਨਮੈਂਟ ਇਜ਼ ਸਵਰਿੰਗ ਬਾਈ ਸ਼ਹੀਦ ਭਗਤ ਸਿੰਘ ਇਹ ਸਰਕਾਰ ਸ਼ਹੀਦ ਭਗਤ ਸਿੰਘ ਦੀ ਪੱਗ ਨੂੰ ਬਨ ਰੱਖ ਰਹੀ ਸਿਰ ਤੇ ਔਰ ਪਿੱਛੇ ਦਫਤਰਾਂ ਵਿੱਚ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਕਨਸਟੀਟਿਊਸ਼ਨ ਬਣਾਇਆ ਉਹਨਾਂ ਦੀ ਫੋਟੋਆਂ ਟੰਗੀਆਂ ਤੇ ਫਿਰ ਇਹ ਤਾਂ ਨੋਬਤਾਉਣੀ ਨਹੀਂ ਚਾਹੀਦੀ ਕਿ ਉਹਨਾਂ ਦੇ ਵਿਚਾਰਧਾਰਾ ਅਨੁਸਾਰ ਤਾਂ ਹਰ ਨੌਜਵਾਨ ਨੂੰ ਹਰ ਪੰਜਾਬੀ ਨੂੰ ਇਨਸਾਫ਼ ਮਿਲਣਾ ਚਾਹੀਦਾ ਤਾਂ ਮੈਂ ਇਹੀ ਉਮੀਦ ਕਰੂੰਗਾ ਕਿ ਇਹ 1100 ਫ੍ਰੈਂਚ ਜਿਹੜੇ ਅਸਿਸਟੈਂਟ ਪ੍ਰੋਫੈਸਰਸ ਆ ਇਹਨਾਂ ਦੀ ਡਿਮਾਂਡਸ ਮੰਨੀਆਂ ਜਾਣ ਤੇ ਸਾਡੀ ਭੈਣ ਜਿਹੜੀ ਬੈਠੀ ਆ 7 ਦਿਨ ਤੋਂ ਭੁੱਖੀ ਤਿਹਾਈ ਉਦੀ ਉਹਦਾ ਉਹਦੀ ਉਹਦੀ ਜਾਨ ਨੂੰ ਨੁਕਸਾਨ ਹੋ ਸਕਦਾ ਉਹਦੀ ਸਿਹਤ ਖਰਾਬ ਹੋ ਸਕਦੀ ਹੈ ਦਨ ਗਵਰਨਮੈਂਟ ਐਂਡ ਦੀ ਐਜੂਕੇਸ਼ਨ ਮਿਨਿਸਟਰ ਵਿਲ ਬੀ ਹੈਲਡ ਰਿਸਪਾਂਸਿਬਲ ਫਾਰ ਐਨੀ ਸੱਚ ਲੈਪਸ ਕਰੇ ਮੈਂ ਤੁਹਾਡੇ ذریعے ਮੈਂ ਅਪੀਲ ਕਰਦਾ ਆਪਣੀ ਭੈਣ ਨੂੰ ਕਿ ਦੇਖੋ ਏ ਪੀਸਫੁਲ ਪ੍ਰੋਟੈਸਟ ਕਰਨ ਦਾ ਸਾਡਾ ਅਧਿਕਾਰ ਹੈ ਇਹ ਜਿਹੜੇ ਪੀਸਫੁਲ ਪ੍ਰੋਟੈਸਟ ਹੈ ਹੰਗਰ ਸਟ੍ਰਾਈਕ ਐਟ ਸੈਟਰਾ ਇਹ ਬਹੁਤ ਚੰਗੇ ਦੇਸ਼ਾਂ ਵਿੱਚ ਜਿੱਥੇ ਜਿਹੜੇ ਰਾਜ ਕਰਨ ਵਾਲੇ ਨੇ ਉਹਨਾਂ ਦੇ ਉਹਨਾਂ ਦੇ ਦਿਲ ਧੜਕਦੇ ਨੇ ਉਹਨਾਂ ਨੂੰ ਦੇਰ ਸੈਂਸਿਟਿਵ ਟਵਰਡਸ ਦੀ ਪ੍ਰੋਬਲਮ ਫੇਸਡ ਬਾਈ ਅਦਰ ਹਿਊਮਨ ਬੀਇੰਗਸ ਬਟ ਅਨਫੋਰਚਨਟਲੀ ਸਾਡੇ ਦੇਸ਼ ਵਿੱਚ ਐਂ ਲੱਗਦਾ ਕਿ ਜਿੱਦਾਂ ਇਹ ਬੇਦਿਲ ਹੋ ਚੁੱਕੇ ਨੇ ਇਹਨਾਂ ਦੇ ਜਜ਼ਬਾਤ ਮਰ ਚੁੱਕੇ ਨੇ ਇਹਨਾਂ ਨੂੰ ਕਿਸੇ ਦਾ ਹੋਰ ਦਾ ਦੁੱਖ ਤਕਲੀਫ ਭੁੱਖ ਉਹ ਨਜ਼ਰ ਨਹੀਂ ਆ ਰਹੀ ਦੇਖੋ 25 ਦਿਨ ਕਰੀਬ ਭਾਈ ਅਮਰਤਪਾਲ ਸਿੰਘ ਖਾਲਸਾ ਇਹ ਪਰਿਵਾਰ ਜੇਲਾਂ ਵਿੱਚ ਭੁੱਖ ਹੜਤਾਲ ਤੇ ਉਹਦੀਆਂ ਔਰਤਾਂ ਬਜ਼ੁਰਗ ਮਾਤਾਵਾਂ ਮੈਂ ਖੁਦ ਜਾ ਕੇ ਅੰਮ੍ਰਿਤਸਰ ਮੋਰਚੇ ਦੇਖ ਕੇ ਆਇਆ ਤੇ ਉਹ ਜਣੀਆਂ ਬੇਹਾਲ ਪਈਆਂ ਸੀ ਮੌਤ ਦੇ ਕਿਨਾਰੇ ਸੀ ਬਟ ਨੂਬਦੀ ਇਸ ਕੰਸਰਨ ਕਿਉਂਕਿ ਇਹ ਤਾਂ ਇਹ ਮਿਲਖਿਆ ਲੱਗੇ ਇਹਨਾਂ ਦਾ ਏਜੰਡਾ ਹੀ ਆਪਾਂ ਨੂੰ ਹੋਰ ਸਰਕਾਰਾਂ ਦਾ ਨਜ਼ਰ ਆ ਰਿਹਾ ਇਹ ਤਾਂ ਜਿਹੜੇ ਚੰਗੇ ਦੇਸ਼ ਨੇ ਜਪਾਨ ਆਰਗੇ ਵੈਸਟਰਨ ਕੰਟਰੀਜ਼ ਯੂਰੋਪੀਅਨ ਕੰਟਰੀਜ਼ ਜਿੱਥੇ ਪ੍ਰੋਟੈਸਟ ਨੂੰ ਇਕਦਮ ਮੰਨਦੇ ਨੇ ਜਪਾਨ ਆਰਗੇ ਦੇਸ਼ ਵਿੱਚ ਤਾਂ ਤੁਸੀਂ ਕਾਲੀ ਪੱਟੀ ਬੰਨ ਲਓ ਇੱਥੇ ਬਾਹਨ ਦੇ ਉੱਤੇ ਤਾਂ ਉਹ 2 ਘੰਟੇ ਐਕਸਟਰਾ ਵਰਕ ਕਰਕੇ ਪ੍ਰੋਟੈਸਟ ਕਰਦੇ ਨੇ ਤੇ ਗਵਰਨਮੈਂਟਾਂ ਇਕਦਮ ਚੁੱਪੀਆਂ ਨੇ ਪਰ ਇੱਥੇ ਤਾਂ ਹੁਣ ਕੋਈ ਇਨਸਾਨੀਅਤ ਦਾ ਨਾਮ ਕੋਈ ਮਨੁੱਖੀ ਅਧਿਕਾਰਾਂ ਗੱਲਾਂ ਹੀ ਨੇ ਕਾਗਜ਼ਾਂ ਦੇ ਵਿੱਚ ਉਦਾਂ ਮੈਨੂੰ ਕੁਝ ਨਜ਼ਰ ਨਹੀਂ ਆ ਰਹਾ ਪਰ ਫਿਰ ਵੀ ਮੈਂ ਤੁਹਾਡੇ ਜ਼ਰੀਏ ਆਪਣੀ ਭੈਣ ਨੂੰ ਮੇਰੀ ਹੱਥ ਛੋੜ ਕੇ ਨਿਮਰਤਾ ਨਾਲ ਬੇਨਤੀ ਹੈ ਕਿ ਕਾਈਂਡਲੀ ਪਲੀਜ਼ ਵਿਦਡਰੋ ਯਰ ਫਾਸਟ ਆਪਣੀ ਸਿਹਤ ਦਾ ਧਿਆਨ ਰੱਖੋ ਆਪਣਾ ਆਪਣੇ ਜਿਹੜਾ ਆਪਣੇ ਆਪ ਨੂੰ ਇੰਨਾ ਕਸ਼ਟ ਨਾ ਦਿਓ ਤੁਸੀਂ ਬਹੁਤ ਪ੍ਰੋਟੈਸਟ ਕਰ ਰਹੇ ਹੋ 7 ਦਿਨ ਭੁੱਖੇ ਰਹਿਣਾ ਮੈਨੂੰ ਪਤਾ ਵਾ ਕਿ ਇੱਕ ਦੋ ਵਕਤ ਦੀ ਰੋਟੀ ਨਾ ਮਿਲਣ ਦੇ ਬੰਦੇ ਦਾ ਕੀ ਹਾਲਤ ਹੁੰਦੇ ਨੇ ਸੋ ਮੇਰੀ ਉਹਨਾਂ ਨੂੰ ਜਸਵਿੰਦਰ ਕੌਰ ਜੀ ਨੂੰ ਹੰਬਲ ਰਿਕਵੈਸਟ ਹੈ ਤੁਹਾਡੇ ਜ਼ਰੀਏ ਔਰ ਆਪਣੀ ਭੈਣਾਂ ਬੱਚਾ ਨੂੰ ਵੀ ਕਹੂੰਗਾ ਬੇਟੀਆਂ ਨੂੰ ਕਿ ਤੁਸੀਂ ਉਹਨੂੰ ਮੋਟੀਵੇਟ ਕਰੋ ਪਲੀਜ਼ ਐਂਡ ਦਿਸ ਸਟ੍ਰਾਈਕ ਐਡਮਿਨਿਸਟ੍ਰੇਸ਼ਨ ਨੂੰ ਕਰੂੰਗਾ ਕਿ ਤੁਸੀਂ ਆਓ ਜ਼ਰੂਰ ਉਹਨਾਂ ਨੂੰ ਕੋਈ ਅੱਛਾ ਆਸ਼ਵਾਸਨ ਦਿਵਾਓ ਭਰੋਸਾ ਦਿਵਾਓ ਤਾਂ ਕਿ ਉਹ ਆਪਣਾ ਅੰਸ਼ ਜਿਹੜਾ ਹੈ ਤੋੜ ਸਕੇ ਕੀ ਲੱਗਦਾ ਸ ਹੈ 7 ਮਹੀਨੇ ਤੋਂ ਸਿੱਖਿਆ ਮੰਤਰੀ ਦੇ ਪਿੰਡ 'ਚ ਬੈਠੇ ਆ ਅੱਜ ਤੱਕ ਸਿੱਖਿਆ ਮੰਤਰੀ ਨੇ ਨਹੀਂ ਸੁਣੀ ਨੀ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸੁਣਨਗੇ ਕੇ ਮੈਂ ਮੈਂ ਕੀ ਤੇ ਕਿਹਾ ਵਾ ਕਿ ਇਸ ਤੋਂ ਪਹਿਲਾਂ ਇੱਕ ਗਲੈਡੀ ਸੁਸਾਈਡ ਕਰ ਚੁੱਕੀ ਆ ਅੱਜ ਇੱਕ ਅੰਗਹੀਨ ਸਾਡੀ ਲੜਕੀ ਬੇਟੀ ਜਿਹੜੀ ਭੈਣ ਆ ਉਹ 7 ਦਿਨ ਤੋਂ ਭੁੱਖੀ ਬੈਠੀ ਆ ਤੇ ਆਪਾਂ ਨੂੰ ਕੇਜਰੀਵਾਲ ਦੀ ਅਰੈਸਟ ਦਾ ਜ਼ਿਆਦਾ ਫਿਕਰ ਹੈ ਉਹ ਤਾਂ ਹੁਣ ਕਿਸੇ ਪ੍ਰਕਿਰਿਆ ਨਾਲ ਹੀ ਛੁੱਟਣਾ ਉਹ ਤਾਂ ਜ਼ਮਾਨਤ ਹੋਣੀ ਆ ਚਾਹੇ ਹਾਈ ਕੋਰਟ bail ਦਊਗਾ ਜਾਂ ਸੁਪਰੀਮ ਕੋਰਟ ਉਹਦੇ ਚ ਹਰਜੋਤ ਬੈਂਸ ਜਾ ਕੇ ਸੜਕ ਤੇ ਲਿਟ ਵੀ ਜਾਵੇ ਜੇ ਲੰਮਾ ਵੀ ਪੈਜੇ ਉਹ ਕੇਜਰੀਵਾਲ ਨੂੰ ਨਹੀਂ ਬਚਾ ਸਕਦਾ that means ਇੱਕ ਲੋਕ ਦਿਖਾਵਾ ਕੀਤਾ ਜਾ ਰਿਹਾ ਕਿ ਅਸੀਂ ਇਹਦਾ ਫੋਟੋ ਸ਼ੂਟ ਕਰਾਈ ਜਾ ਰਹੀ ਕਿ ਅਸੀਂ ਕੇਜਰੀਵਾਲ ਤੇਰੇ ਨਾਲ ਬਹੁਤ ਆ ਨਾਲੇ ਕਹੀ ਜਾਂਦੇ ਕੇਜਰੀਵਾਲ ਦੀ ਸੋਚ ਨੂੰ ਕੋਈ ਡੀਫੀਟ ਨਹੀਂ ਕਰ ਸਕਦਾ ਤੇ ਕੇਜਰੀਵਾਲ ਦੀ ਸੋਚ ਕਿੱਥੇ ਆ ਆ ਜਿਹੜੇ ਬੱਚੇ ਬੈਠੇ ਨੇ ਅਗਰ ਉਹਦੀ ਸੋਚ ਹੋਵੇ ਤਾਂ ਉਹ ਇਹਨਾਂ ਨੂੰ ਪਹਿਲਾਂ ਇਨਸਾਫ ਦੇਵੇ ਸੋਚਦਾ ਇਹੀ ਕਹੀ ਜਾਂਦੇ ਨਾ ਇਸ ਕਰਕੇ ਮੈਰੀ ਹਰਜੋਤ ਨੂੰ ਮੈਂ ਤਾਂ ਇਹੀ ਕਹਿ ਸਕਦਾ ਕਿ ਤੁਹਾਡੇ ਆਪਣੇ ਹਲਕੇ 'ਚ ਬੈਠੇ ਨੇ ਵਿਧਾਨਸ ਤੇਰੇ ਪਿੰਡ ਬੈਠੇ ਨੇ ਔਰ ਭੁੱਖੇ ਮਰ ਰਹੇ ਨੇ ਜੇ ਤੈਨੂੰ ਹੁਣ ਵੀ ਤੈਨੂੰ ਅਹਿਸਾਸ ਨਹੀਂ ਹੈਗਾ ਤੇ ਫਿਰ ਕੋਈ ਹਾਦਸਾ ਵਾਪਰ ਜਾਵੇ ਕੋਈ ਜਿਆਦਾ ਮਾੜੀ ਗੱਲ ਵਾਪਰ ਜਾਵੇ ਫਿਰ ਉਦੋਂ ਜਾਕੋਗੇ ਤੁਸੀਂ ਖੁਦ ਆਓ ਇੱਥੇ ਮੀਟ them ਕੋਈ ਤੇਰਾ ਵਿਰੋਧ ਨਹੀਂ ਕਰਨਗੇ ਇੱਥੇ ਬੈਠ ਕੇ ਤੁਹਾਡੇ ਨਾਲ ਲੈਜਿਟਿਮੇਟਲੀ ਗੱਲ ਕਰਨਗੇ ਤੇ ਤੁਸੀਂ ਇਹਨਾਂ ਦੇਆਂ ਜਿਹੜੀਆਂ ਸ਼ਰ ਮੰਗਾ ਨੇ ਉਹ ਜ਼ਰੂਰ ਸਰਕਾਰ ਪੰਜਾਬ ਸਰਕਾਰ ਨੂੰ ਅੱਛਰੀ ਸੁਣਿਆ ਗਿਆ ਹੈ ਕਿ ਸਿੱਖਿਆ ਮੰਤਰੀ ਕਹਿੰਦੇ ਜੇ ਪ੍ਰੋਟੈਸਟ ਕਰੋਗੇ ਤੁਹਾਡੀ ਫਾਈਲ ਸਭ ਤੋਂ نیچے ਰੱਖ ਦਾਂਗੇ ਜੀ ਆਪਕੋ ਤਾਂ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਇਹ ਜਿਹੜਾ ਦੇਖੋ ਮੈਂ ਤਾਂ ਉਹੀ ਦਾ ਕਿਹਾ ਕਿ ਪਿੱਛੇ ਕਾਫੀ ਅਰਸੇ ਤੋਂ ਭਗਵੰਤ ਮਾਨ ਦੂਜਿਆਂ ਨੂੰ ਮਜ਼ਾਕ ਕਰ ਰਹੇ ਸੀ ਕਿ ਧਰਨੇ ਕਿਉਂ ਲਾਉਣੇ ਹੋ ਤੁਸੀਂ ਹਾਲਾਂਕਿ ਇਹ ਪਾਰਟੀ ਧਰਨਿਆਂ 'ਚ ਜੰਮੀਆਂ ਆਮ ਆਦਮੀ ਪਾਰਟੀ ਤੇ ਹੁਣ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਤੁਰੰਤ ਸਾਰੇ ਧਰਨਿਆਂ ਤੇ ਪਹਗੇ ਮੁਹਾਲੀ ਦਾ ਅੱਜ ਅਖਬਾਰਾਂ ਨੇ ਲਿਖਿਆ ਕਿ there is a lot of ਇਨਕਨਵੀਨੀਅੰਸ ਟੂ ਦਾ ਕਮਿਊਟਰਸ ਐਂਡ ਮੁਹਾਲੀ ਕੋ ਧਰਨੇ ਨੇ ਸਾਰਾ ਸ਼ਹਿਰ ਚੋਕ ਕਰਤਾ ਇੱਕ ਸਾਈਟ ਤੇ ਦਿੱਲੀ ਦੇ ਵਿੱਚ ਥਾਂ ਥਾਂ ਤੇ ਵਿਰਲੇ-ਵਿਰਲੇ ਥਾਵਾਂ ਦੇ ਉੱਤੇ ਜਾ ਕੇ ਧਰਨੇ ਲਾ ਰਹੇ ਹੋ ਤੇ ਹੁਣ ਇਹ ਹੁਣ ਧਰਨਾ ਲੈਜਿਟਿਮੇਟ ਆ ਹੁਣ ਕਿਸੇ ਦਾ ਪ੍ਰੋਟੈਸਟ ਲੈਜਿਟਿਮੇਟ ਆ ਜੇ ਜੇ ਕੋਈ ਤੁਸੀਂ ਲਾਓ ਤਾਂ ਲੈਜਿਟਿਮੇਟ ਆ ਜੇ ਕੋਈ ਹੋਰ ਲਾਵੇ ਤਾਂ ਉਹ ਗੈਰਕਾਨੂੰਨੀ ਘਰਾੜ ਦਿੱਤਾ ਜਾਂਦਾ ਕਿਸਾਨਾਂ ਨੂੰ ਵੀ ਇਦਾਂ ਮਜ਼ਾਕ ਕੀਤਾ ਗਿਆ ਵਾ ਸੋ ਇਸ ਕਰਕੇ ਮੈਂ ਤਾਂ ਦੁਬਾਰਾ-ਦੁਬਾਰਾ ਇਹ ਕਹੂੰਗਾ ਤੇ ਇਹਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਉਮਨੀਆਂ ਦਾ ਜਿਸ ਤਰ੍ਹਾਂ ਕੀ ਸੰਗਰੂਰ ਦੇ ਵਿੱਚ ਮੈਂ ਜਾ ਰਿਹਾ ਉੱਥੇ ਸੰਗਰੂਰ ਕੱਲ ਜਿੱਥੇ 18 ਦੇ ਕਰੀਬ ਮੌਤਾਂ ਹੋ ਚੁੱਕੀਆਂ ਗਰੀਬ ਪਰਿਵਾਰਾਂ ਦੀਆਂ ਉਹ ਜਿਹੜਾ ਮਸਲਾ ਬੜਾ ਇੱਕ ਸੈਂਸਿਟਿਵ ਮਸਲਾ ਵਾ ਕਿ ਉਹਦੇ ਚ ਜਿਹੜੀ ਜ਼ਹਿਰੀਲੀ ਸ਼ਰਾਬ ਆ ਇਹ ਕੋਈ ਜਿੱਦਾਂ ਪੁਲਿਸ ਪੇਸ਼ ਕਰ ਰਹੀ ਆ ਕਿ ਚੰਦ ਛੋਟੇ ਤਸਕਰਾਂ ਦੇ ਕਰਕੇ ਇਹ ਨਹੀਂ ਹੈ ਗੱਲ ਇਹ 40 50 ਕਿਲੋਮੀਟਰ ਇੱਕ ਜ਼ਿਲ੍ਹੇ ਦੇ ਰੇਡੀਅਸ ਦੇ ਵਿੱਚ ਮੌਤਾਂ ਹੋਈਆਂ ਨੇ ਮੇਰਾ ਇਹ ਮੰਨਣਾ ਵਾ ਕਿ ਇੱਕ ਉਥੇ ਮਾਲਵੇ ਦੇ ਵਿੱਚ ਇੱਕ ਬਹੁਤ ਵੱਡਾ ਅ ਡਿਸਟਿਲਰੀ ਹੈ ਇੱਕ ਬਹੁਤ ਤਾਕਤਵਾਰ ਬੰਦੇ ਦੀ ਉਹਨਾਂ ਨੂੰ ਪਿੱਛੇ ਪੰਜਾਬ ਸਰਕਾਰ ਨੇ ਦੋ ਪੰਜਾਬ ਚ ਇਥਨੋਲ ਦੇ ਲਾਇਸੈਂਸ ਜਾਰੀ ਕੀਤੇ ਨੇ 3-300 ਕਰੋੜ ਰੁਪਏ ਦਾ ਇਥਨੋਲ ਦਾ ਲਾਇਸੈਂਸ ਹੈ ਇੱਕ ਇੱਕ ਗਿਆ ਰਾਣੇ ਗੁਰਜੀਤ ਨੂੰ ਜਿਹੜਾ ਮਾਝੇ ਜੋਦੀ ਮਿਲਿਆ ਤੇ ਇੱਕ ਗਈ ਆ ਸੰਗਤਪੁਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਆਈ ਐਮ ਟ੍ਰਾਈਿੰਗ ਟੂ ਗੈਟ ਟੂ ਦਾ ਐਗਜ਼ੈਕਟ ਫੈਕਟਸ ਮੈਨੂੰ ਲੱਗਦਾ ਕਿ ਉਹ ਜਿਹੜਾ ਬ੍ਰਾਂਡ ਸੀਗਾ ਉਸ ਬਠਿੰਡੇ ਦੀ ਡਿਸਟਿਲਰੀ ਦਾ ਉਹਦੇ ਅਗਰ ਉਹਦੇ ਕਰਕੇ ਮੌਤਾਂ ਹੋਈਆਂ ਤਾਂ ਦੈਟ ਮੀਨਸ ਕਿ ਉਸ ਮਿਲ ਦੀ ਸ਼ਰਾਬ ਦਾ ਕਸੂਰ ਹੈ ਲੇਕਿਨ ਕਿਉਂਕੋ ਐਡੇ ਵੱਡੇ ਤਾਕਤਵਾਰ ਬੰਦੇ ਨੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਤਾਂ ਕਿਸੇ ਨੇ ਹੱਥ ਪਾਇਆ ਹੀ ਨਹੀਂਗਾ ਸੋ ਦ ਰੀਅਲ ਕਲਪਰੇਟ ਹੈਸ ਟੂ ਬੀ ਕਾਟ ਕਿਉਂਕਿ ਭਗਵੰਤ ਮਾਨ ਦੀ ਤੁਹਾਨੂੰ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਲਈ ਆ ਜਦੋਂ ਅੰਮ੍ਰਿਤਸਰ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਸੀ 150 ਤਾਂ ਉਹਦੇ ਭਗਵੰਤ ਮਾਨ ਆਪੋਜੀਸ਼ਨ ਸੀ ਇਹਨੇ ਕਿਹਾ ਸੀ ਪਹਿਲਾਂ 302 ਦਾ ਪਰਚਾ ਦਰਜ ਕਰੋ ਇੱਥੇ ਇਹ ਇਹ ਮੌਤਾਂ ਨਹੀਂ ਇਹ ਕਤਲ ਹੋਏ ਨੇ ਤੇ ਹੁਣ ਉਸੇ ਹੀ ਪੈਮਾਨੇ ਨਾਲ ਅਸੀਂ ਸੰਗੂਰ ਜਾ ਕੇ ਉਹਨਾਂ ਦੇ ਪਰਵਾਰਾਂ ਨੂੰ ਪੀੜਤ ਪਰਿਵਾਰਾਂ ਨੂੰ ਮੈਂ ਜਾ ਕੇ ਮਿਲੂੰਗਾ ਸੁਨਾਮ ਚ ਵੀ ਹਨ ਗੁਜਰਾਪਿੰਡ ਵਿੱਚ ਵੀ ਹਨ ਅਸੀਂ ਸੰਗੂਰ ਹਸਪੀਟਲ ਵੀ ਵਿਜ਼ਿਟ ਕਰਾਂਗੇ ਐਂਡ ਟੇਕ ਅਪ ਦਿਸ ਇਸ਼ੂ ਇਨ ਪਬਲਿਕ ਡੋਮੇਨ ਕਿਉਂਕਿ ਸ਼ਰਾਬ ਸ਼ਰਾਬ ਦੀ ਗੱਲ ਹੋ ਰਹੀ ਹੈ ਇੱਕ ਪਾਸੇ ਘਟਾਲੇ ਆ ਨੇ ਘਟਾਲਿਆਂ ਵਾਸਤੇ ਧਰਨੇ ਲਾਏ ਜਾ ਰਹੇ ਨੇ ਜਿਹੜੇ ਮਰ ਰਹੇ ਨੇ ਉਹ ਅੱਜ ਤਾਈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਿਸੇ ਮਨਿਸਟਰ ਹਰਪਾਲ ਚੀਮੇ ਦਾ ਆਪਣੇ ਹਲਕੇ ਚ ਹੈ ਜਿਹੜਾ ਗੁਜਰਾਪਿੰਡ ਹੈ ਦਿੜਬੇ ਚ ਮਤਲਬ ਇੱਕ ਸਾਈਜ਼ ਮਨਿਸਟਰ ਵੀ ਹੈ but he has not bothered to visit the families of those uh, uh, who have died because of uh, spurious liquor ਪੰਜਾਬ ਵਿੱਚ ਹੋਲੇ ਮਹੱਲੇ ਦਾ ਤਿਆਰ ਜੀ ਇਹ ਹਰਜੋਤ ਬੈਂਸ ਦੀ ਆਤਮਾ ਨੂੰ ਸ਼ਾਇਦ ਇਹ ਖੜਕ ਨਹੀਂ ਰਹੀ ਗੱਲ ਲੇਕਿਨ ਆਮ ਇਨਸਾਨ ਦੀ ਆਤਮਾ ਨੂੰ ਖੜਕਦੀ ਆ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਉਹਦੇ ਪਿੰਡ ਦੇ ਬਾਹਰ ਇੱਕ ਅੰਗਹੀਨ ਲੜਕੀ ਲੇਡੀ ਪਿਛਲੇ 7 ਦਿਨ ਤੋਂ ਬਿਨਾ ਕਿਸੇ ਖਾਣ ਪੀਣ ਤੋਂ ਸੋ ਹਰਜੋਤ ਬੈਂਸ ਆਮ ਸ਼ੋਰ ਕਿ ਅਗਰ ਉਹਨੂੰ ਦੋ ਵਕਤ ਦੀ ਰੋਟੀ ਨਹੀਂ ਮਿਲੂਗੀ ਤਾਂ ਉਹ ਕੱਲ ਜਦੋਂ ਸੜਕਾਂ ਤੇ ਲਿਟ ਰਿਹਾ ਸੀ ਉਹਦੇ ਲਿਟੂਗਾ ਹੀ ਸ਼ੁੱਡ ਅਕਨੋਲਜ ਦਾ ਫੈਕਟ ਥੈਟ ਉਹ ਭੁੱਖੀ ਆ ਔਰ ਉਹਨੂੰ ਵਿਜ਼ਿਟ ਕਰੇ ਔਰ ਉਹਦਾ ਓਕੜਤਾਲ ਖੁਦ ਤੜਵਾਵੇ ਆਣ ਕੇ ਹਿਸ ਐਜੂਕੇਸ਼ਨ ਮਿਨਿਸਟਰ ਜਿਹੜਾ ਕਹਿੰਦਾ ਤੇਰੀ ਫਾਈਲ ਥੱਲੇ ਰੱਖ ਦੂੰਗਾ ਉਹ ਤੁਸੀਂ ਤਾਨਾਸ਼ਾਹ ਨਹੀਂਗੇ ਤੁਸੀਂ ਡਿਕਟੇਟਰ ਨਹੀਂਗੇ ਤੁਸੀਂ ਰਾਜੇ ਨਹੀਂਗੇ ਤੁਹਾਨੂੰ ਇਹਨਾਂ ਲੋਕਾਂ ਨੇ ਇਲੈਕਟ ਕਰਕੇ ਇੱਥੇ ਮਿਨਿਸਟਰ ਬਣਾ ਕੇ ਭੇਜਿਆ ਯੂ ਆਰ ਪਬਲਿਕ ਸਰਵੈਂਟਸ ਪਬਲਿਕ ਇਜ਼ ਨਾਟ ਯੋਰ ਸਰਵੈਂਟ બસ ਇਹੀ ਆਪਣਾ ਜਿਹੜਾ ਕਿਰਦਾਰ ਹੈ ਉਹਨਾਂ ਨੂੰ ਸੁਧਾਰਨ ਤੇ ਇਥੇ ਆਣ ਕੇ ਉਹਦਾ ਫੂਕ ਹੜਤਾਲ ਨੂੰ ਤੜਾਉਣ ਜੀ ਸੁਨੀਲ ਜਾਖੜ ਉਹਨਾਂ ਨੇ